ਫਿਲੌਰ ਅਧੀਨ ਪੈਂਦੇ ਬਲਾਕ ਰੁੜਕਾ ਕਲਾਂ ਵਿਖੇ ਪਿੰਡਾਂ ਦੀਆਂ ਨਵੀਆਂ ਪੰਚਾਇਤਾਂ ਦੇ ਸਰਪੰਚ ਅਤੇ ਪੰਚਾਂ ਨੂੰ ਟ੍ਰੇਨਿੰਗ ਦੇਣ ਲਈ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਟ੍ਰੇਨਰ ਆਰਪੀ ਜਸਵਿੰਦਰ ਸਿੰਘ, SIRD Mohali ਵਿਕਾਸ ਭਵਨ ਨੇ ਦੱਸਿਆ ਕਿ ਨਵੀਆਂ ਚੁਣੀਆਂ ਪੰਚਾਇਤ ਦੇ ਸਰਪੰਚ ਅਤੇ ਪੰਚਾਂ ਨੂੰ ਉਹਨਾਂ ਦੇ ਅਧਿਕਾਰਾਂ ਸੰਬੰਧੀ ਜਾਣਕਾਰੀ ਦੇਣ ਲਈ ਬਲਾਕ ਰੁੜਕਾ ਕਲਾਂ ਵਿਖੇ ਕੈਂਪ ਲਗਾਇਆ ਗਿਆ ਤੇ ਬਲਾਕ ਦੀਆਂ ਸਾਰੀਆਂ ਪੰਚਾਇਤਾਂ ਦੇ 6 ਬਲਾਕ ਬਣਾਏ ਗਏ ਹਨ ਤੇ ਉਹਨਾਂ ਇਹ ਵੀ ਦੱਸਿਆ ਕਿ ਹਰੇਕ ਬਲਾਕ ਦੀ ਟ੍ਰੇਨਿੰਗ 3 ਦਿਨ ਤੱਕ ਚੱਲੇਗੀ। ਗੁਰਾਇਆ ਤੋਂ ਬਿੰਦਰ ਸੁਮਨ ਦੇ ਨਾਲ ਰਾਹੁਲ ਸ਼ਰਮਾ ਦੀ ਰਿਪੋਰਟ।
ਪੰਚਾਂ ਸਰਪੰਚਾਂ ਦੀ ਅਸੀਂ ਟ੍ਰੇਨਿੰਗ ਦੇ ਸੰਬੰਧ ਵਿੱਚ ਲਗਾ ਰਹੇ ਹਾਂ ਕੈਂਪ। ਇਹ SIRD ਵੱਲੋਂ ਹੈ, State Institute of Rural Development ਵੱਲੋਂ। ਇੱਥੇ ਪੰਚਾਇਤਾਂ ਨੂੰ ਉਹਨਾਂ ਦੇ ਆਉਣ ਵਾਲੇ ਕੰਮਾਂ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ। ਜਿਹੜੇ ਵੀ ਇਹ ਨਵੇਂ ਕੰਮ ਹੋ ਰਹੇ ਆ ਜਾਂ ਕਰਨੇ ਇਹਨਾਂ ਨੇ, ਉਹਨਾਂ ਨੂੰ ਇਹਨਾਂ ਦੀ ਜਾਣਕਾਰੀ ਦਿੱਤੀ ਜਾਊਗੀ ਤੇ ਕਾਫੀ ਕੁਝ ਇਹਨਾਂ ਦੇ ਸਿੱਖਣ ਲਈ ਮਿਲੂਗਾ। ਇੱਥੇ ਸਾਡੇ ਕੋਲੇ ਅੱਜ ਤਕਰੀਬਨ 9 ਪਿੰਡਾਂ ਦੀਆਂ ਪੰਚਾਇਤਾਂ ਆਈਆਂ ਨੇ। ਤਕਰੀਬਨ 60 ਤੋਂ 65 ਪਰਸਨ ਸਾਡੇ ਕੋਲੇ ਹਾਜ਼ਰੀ ਲਗਵਾ ਰਹੇ ਨੇ ਤੇ ਇਹਨਾਂ ਨੂੰ ਅਸੀਂ ਪੂਰੀ ਤਰ੍ਹਾਂ ਟ੍ਰੇਨਡ ਕਰਕੇ ਤਾਂ ਕਿ ਜੋ ਆਪਣੇ ਪਿੰਡ ਦੀ GPDP ਨੂੰ ਸਹੀ ਢੰਗ ਨਾਲ ਲੋਕਾਂ ਵਿੱਚ ਲਿਜਾ ਸਕਣ ਤੇ ਆਪਣੇ ਪਿੰਡਾਂ ਦਾ ਵਿਕਾਸ ਕਰ ਸਕਣ।